ਬਈ ਆ ਦੂਜਾ ਸੂਆ ਵੈੜ ਸੂਈ ਆ, ਰਾਤ ਦੀ ਸੂਈ ਆ। ਜੇਰ ਜੂਰ ਪ੍ਰੋਪਰ ਪੈ ਚੁੱਕੀ ਆ। ਬੱਚਾ ਚੁੰਘਾ ਕੇ ਕੁਛ ਦੁੱਧ ਕੱਢਿਆ ਵੀ ਆ। ਬਹੁਤ ਵਧੀਆ ਤਿਆਰੀ ਫੜੀ ਹੈਗੀ, ਬਹੁਤ ਵਧੀਆ ਹਵਾਨਾ ਬਣਾਇਆ ਹੈਗਾ। ਦੂਜਾ ਸੂਆ ਸੂਈ ਆ, ਜੇਰ ਜੂਰ ਪ੍ਰੋਪਰ ਪੈ ਚੁੱਕੀ ਆ। ਬਹੁਤ ਚੰਗੇ ਥਣ ਹਵਾਨੇ ਦੀ ਆ। ਪੂਰੀ ਸੀਲ ਠੰਡੀ ਵੈੜ ਆ। ਆ ਤੁਸੀਂ ਥਣਾਂ ਦਾ ਸਾਈਜ਼ ਦੇਖ ਸਕਦੇ ਆ, ਪੂਰਾ ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ ਥਣ ਲੱਗਿਆ। ਜਿਹੜੀ ਬੰਨ੍ਹ ਕੇ ਹੱਥ ਮਾਰ ਕੇ ਦਿਖਾ ਦੇ। ਆ ਬਈ ਬੱਚਾ, ਵੱਛੇ ਨੂੰ ਜਨਮ ਦਿੱਤਾ। ਪੂਰੀ ਸੀਲ ਠੰਡੀ ਆ। ਆ ਤੁਸੀਂ ਥਣ ਹਵਾਨਾ ਦੇਖ ਸਕਦੇ ਆ, ਪੂਰਾ ਵਧੀਆ ਲੇਵਾ, ਸੀਲ ਠੰਡੀ ਪੂਰੀ ਆ। ਚੰਗਾ ਦੁੱਧ ਪਾਉਣਾ ਦੋਸਤੋ ਇਹਨੇ।